ਯਾਦਗਾਰ ਤੇ ਬਾਬਾ ਨਾਨਕ ਜੀ ਦਾ ਪੁਰਾਤਨ ਚਿੱਤਰ ਤੁਸੀਂ ਦੇਖੋ, ਇਹ ਬਾਬਾ ਨਾਨਕ ਜੀ ਦਾ।
ਇਸ ਠਾਕੁਰ ਦੁਆਰੇ ਨੂੰ ਰਾਜਾ ਰਘੁਵੰਸ਼, ਜੋ ਕਿ ਮਹਾਰਾਜਾ ਕਪੂਰਥਲਾ ਹੋਏ ਹੈ, ਉਹਨਾਂ ਦੇ ਸਮੇਂ ਵਿੱਚ ਇਹ ਕਿਲ੍ਹਾ ਤਿਆਰ ਹੋਈ ਥੀ।
ਇੱਕ ਗੱਲ ਮਸ਼ਹੂਰ ਹੈ ਇੱਥੇ ਦੇ, ਕਹਿੰਦੇ ਰੁੱਖ ਬੜੇ, ਜੰਗਲ ਬੜੇ ਮਸ਼ਹੂਰ ਆ। ਸੋ ਐਦਾਂ ਹੀ ਅਸੀਂ ਜੰਗਲਾਂ ਦੀ ਸੈਰ ਕਰਦੇ ਕਰਦੇ ਅੱਜ ਪਹੁੰਚੇ ਆ, ਤੁਸੀਂ ਦੇਖ ਰਹੇ ਆ ਪਿੰਡ ਰਾਮ ਟਟਵਾਲੀ। ਇਹ ਇੱਕ ਪੁਰਾਣਾ ਇਤਿਹਾਸਕ ਪਿੰਡ ਆ ਜਿੱਥੇ ਪ੍ਰਾਚੀਨ ਕਿਲ੍ਹਾ ਬਣਿਆ ਹੋਇਆ ਆ ਤੇ ਜਿਹੜਾ ਮਹਾਰਾਜਾ ਪਟਿਆਲਾ ਦੀ ਰਿਆਸਤ ਦਾ ਇੱਕ ਹਿੱਸਾ ਸੀਗਾ, ਤੇ ਹੁਣ ਤਾਂ ਚਲੋ ਇਹ ਪੰਜਾਬ ਸਰਕਾਰ ਦੇ ਅਧੀਨ ਆ ਚੁੱਕਾ ਆ। ਤੇ ਜਿਹੜਾ ਇਹ ਰੋਡ ਤੁਸੀਂ ਦੇਖ ਰਹੇ ਹੋ, ਇਹ ਰੋਡ ਹੈਗਾ ਜੀ Hoshiarpur ਤੋਂ Haryana, ਤੇ ਹਰਿਆਣੇ ਤੋਂ ਇਹ ਰੋਡ ਨਿਕਲਿਆ ਜੀ ਸਿੱਧਾ ਕਮਾਈ ਦੇਵੀ ਤਲਵਾੜੇ ਨੂੰ। ਇਹ ਰੋਡ ਦੇ ਉੱਤੇ ਲਗਭਗ dholwaha, ਸਾਰੇ ਹੀ ਇਸ ਚੀਜ਼ ਦੀ ਜਾਣਕਾਰੀ ਹੈ ਕਿ ਕਸਬਾ ਪੈਂਦਾ, ਤੇ dholwaha ਤੋਂ ਤਕਰੀਬਨ ਦੋ ਕਿਲੋਮੀਟਰ ਦੀ ਵਿੱਥ ਦੇ ਉੱਤੇ ਇਹ ਜਿਹੜਾ ਰਾਮ ਟਟਵਾਲੀ ਪਿੰਡ ਵਸਿਆ ਹੋਇਆ ਆ। ਤੇ ਇੱਥੋਂ ਤਕਰੀਬਨ ਦੋ ਕਿਲੋਮੀਟਰ ਹੀ ਆਪਾਂ ਅੰਦਰ ਜਾਵਾਂਗੇ ਤੇ ਉੱਥੇ ਪ੍ਰਾਚੀਨ ਜਿਹੜਾ ਕਿਲ੍ਹਾ ਆ ਤੇ ਨਾਲ ਹੀ ਠਾਕੁਰ ਦੁਆਰਾ ਮੰਦਿਰ ਆ। ਤਾਂ ਸਾਰਿਆਂ ਨੇ ਇਸ ਵੀਡੀਓ ਦੇ ਦੌਰਾਨ ਮੇਰੇ ਨਾਲ ਬਣੇ ਰਹਿਣਾ ਆ, ਇਸ ਵੀਡੀਓ ਨੂੰ ਲਾਈਕ ਵੀ ਕਰਨਾ, ਤੇ ਹੋ ਸਕਦਾ ਵੀਡੀਓ ਥੋੜੀ ਬਹੁਤੀ ਲੰਬੀ ਵੀ ਹੋ ਜਾਵੇ, ਪਰ ਅਸੀਂ ਪ੍ਰੋਪਰ ਤੌਰ ਤੇ ਤੁਹਾਨੂੰ ਜਾਣਕਾਰੀ ਦੇਣੀ ਆ। ਇਹ ਨਹੀਂ ਕਿ ਮੋਬਾਈਲ ਚੱਕਿਆ ਜਾਂ ਕੈਮਰਾ ਚੱਕ ਕੇ ਅਸੀਂ ਵੀਡੀਓ ਬਣਾਉਣ ਲੱਗ ਪਏ, ਨਹੀਂ, ਅਸੀਂ ਤੁਹਾਨੂੰ ਪ੍ਰੋਪਰ ਜਾਣਕਾਰੀ ਦੇਵਾਂਗੇ ਇੱਥੇ ਦੇ ਇਤਿਹਾਸ ਦੀ ਤੇ ਇਸ ਪਿੰਡ ਬਾਰੇ ਵੀ। ਸੋ ਚੱਲਦੇ ਆ, ਕਰਦੇ ਆ ਇਸ ਪਿੰਡ ਦੀ ਸੈਰ ਤੇ ਜਾਣਦੇ ਆ ਇੱਥੋਂ ਦਾ ਇਤਿਹਾਸ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਠਾਕੁਰ ਦੁਆਰਾ ਮੰਦਿਰ ਦੇ ਅੰਦਰ ਤੇ ਇੱਥੇ ਕਰਾਵਾਂਗੇ ਤੁਹਾਨੂੰ ਮੰਦਿਰ ਦੀ ਸੈਰ ਤੇ ਨਾਲ ਹੀ ਤੁਹਾਨੂੰ ਜਿਹੜਾ ਇੱਥੇ ਗਿਆਰਾਂ ਸੌ ਸਾਲ ਪੁਰਾਣਾ ਪ੍ਰਾਚੀਨ ਕਿਲ੍ਹਾ ਆ, ਉਹ ਵੀ ਤੁਹਾਨੂੰ ਇੱਥੇ ਅਸੀਂ ਦਿਖਾਵਾਂਗੇ। ਤਾਂ ਸਾਡੇ ਨਾਲ ਵੀਡੀਓ ਤੇ ਬਣੇ ਰਹਿਣਾ ਆ ਤੇ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਆਓ ਚਲੀਏ ਮੰਦਿਰ ਦੇ ਅੰਦਰ। ਹੁਣ ਅਸੀਂ ਮੰਦਿਰ ਦੇ ਅੰਦਰ ਚੱਲੇ ਆ ਤੇ ਕਰਾਵਾਂਗੇ ਤੁਹਾਨੂੰ ਮੰਦਿਰ ਦੀ ਸੈਰ ਤੇ ਬਣੇ ਰਹੋ ਸਾਡੇ। ਮੰਦਿਰ ਦਾ ਮੁੱਖ ਦਵਾਰ ਆ, ਇੱਥੋਂ ਮੰਦਿਰ ਦੇ ਅੰਦਰ ਐਂਟਰੀ ਹੁੰਦੀ ਆ ਤਾਂ ਸਾਹਮਣੇ ਸਾਨੂੰ ਜਿਹੜੇ ਮੰਦਿਰ ਦੇ ਦਰਸ਼ਨ ਹੁੰਦੇ ਆ। ਬਹੁਤ ਹੀ ਸ਼ਾਂਤਮਈ ਜਗ੍ਹਾ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਪਹਾੜ ਬਣੇ ਆ, ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਇਹ ਪ੍ਰਾਚੀਨ ਮੰਦਿਰ ਲਗਭਗ ਗਿਆਰਾਂ ਸੌ ਸਾਲ ਪੁਰਾਣਾ ਇਹਦਾ ਇਤਿਹਾਸ ਆ। ਤੋਂ ਪਹਿਲਾਂ ਅਸੀਂ ਮੰਦਿਰ ਦੀ ਕਰਾਵਾਂਗੇ ਤੁਹਾਨੂੰ ਸੈਰ। ਸਾਹਮਣੇ ਗੱਦੀ ਸਤਿਗੁਰੂ ਬਾਬਾ ਸ਼੍ਰੀ ਰਾਮਦਾਸ ਜੀ ਮਹਾਰਾਜ ਜੀ ਦੀ।
ਜਿਹੜੇ ਇੱਥੋਂ ਦੇ ਸੰਸਥਾਪਕ ਹੋਏ ਆ ਮੰਦਿਰ ਦੇ। ਇਹ ਵੀ ਮੰਦਿਰ ਦਾ ਕੋਈ ਪੁਰਾਣਾ ਰੁੱਖ ਲੱਗਦਾ ਆ। ਲੋਕਾਂ ਦੀ ਮੰਨਤ ਪੂਰੀ ਹੁੰਦੀ ਆ, ਚੂੜੇ ਵਗੈਰਾ ਇੱਥੇ ਚੜਾਏ ਹੋਏ ਆ। ਤੇ ਇੱਥੇ ਦਾ ਇਤਿਹਾਸ ਕਾਫੀ ਪੁਰਾਣਾ। ਅਸੀਂ ਆ ਚੁੱਕੇ ਹਾਂ ਜੀ ਇਸ ਟਾਈਮ ਕਿਲੇ ਦੇ ਅੰਦਰ, ਜਿਹੜਾ ਮਹਾਰਾਜਾ ਪਟਿਆਲਾ ਦੀ ਰਿਆਸਤ ਦਾ ਹਿੱਸਾ ਸੀ ਤੇ ਉਹਨਾਂ ਦੁਆਰਾ ਬਣਾਇਆ ਗਿਆ ਇਹ ਕਿਲ੍ਹਾ ਆ ਤੇ ਮੰਦਿਰ ਵੀ ਉਹਨਾਂ ਦੁਆਰਾ ਹੀ ਸਥਾਪਿਤ ਕੀਤਾ ਗਿਆ ਸੀ। ਤੇ ਤੁਸੀਂ ਦੇਖ ਰਹੇ ਹੋ ਉੱਪਰ ਕਾਫੀ ਕਾਰੀਗਰੀ ਕੀਤੀ ਹੋਈ ਆ। ਇਹ ਡਿਜ਼ਾਈਨ ਵਗੈਰਾ ਜਿਹੜੇ ਤੁਸੀਂ ਆ ਦੇਖ ਰਹੇ ਹੋ ਪੁਰਾਣੇ, ਇਹ ਸਾਰੇ ਹੀ ਉਸ ਟਾਈਮ ਦੇ ਬਣੇ ਹੋਏ ਨੇ। ਹਾਂ, ਬਾਕੀ ਹੋ ਸਕਦਾ ਕਿ ਕੁਝ ਰੈਗੂਲੇਸ਼ਨ ਕੀਤੀ ਹੋ ਸਕਦੀ ਹੈ ਇਹਨਾਂ ਦੀ। ਤੇ ਇਹਦੇ ਵਿੱਚ ਆ ਸਤੀਰੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ ਗਿਆਰਾਂ ਸੌ ਸਾਲ ਪੁਰਾਣੀਆਂ। ਇੱਥੇ ਤਾਂ ਅੱਜ ਕੱਲ ਬਿਲਡਿੰਗ ਕੋਈ ਬਣਾਓ ਤਾਂ ਸੌ ਸਾਲ ਦੀ ਉਹ ਟਿਕਦੀ, ਪੰਜਾਹ ਸਾਲ ਬਾਅਦ ਉਹ ਬਿਲਡਿੰਗ ਹੀ ਖਤਮ ਹੋ ਜਾਂਦੀ ਆ। ਤੇ ਗਿਆਰਾਂ ਸੌ ਸਾਲ ਪੁਰਾਣੀਆਂ ਇਹ ਜਿਹੜੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ ਆ, ਤਾਕੀਆਂ, ਦਰਵਾਜ਼ੇ। ਔਰ ਮੈਨੂੰ ਲੱਗਦਾ ਭਾਜੀ ਇਹ ਆਪਣੇ ਨਾਨਕਸ਼ਾਹੀ ਇੱਟਾਂ ਹੋਣਗੀਆਂ ਨਾ, ਨਾਨਕਸ਼ਾਹੀ ਇੱਟਾਂ। ਤੇ ਇਹ ਹੁੰਦਾ ਹੁੰਦਾ ਨਾ ਜਿੱਦਾਂ ਤੁਸੀਂ ਉਹ ਫਿਲਮਾਂ ਦੇ ਵਿੱਚ ਦੇਖਦੇ ਆ ਕਿ ਹਾਂ ਵੀ ਮਹਾਰਾਣੀਆਂ ਜਾਂ ਉਹ ਰਾਜੇ ਇੱਥੇ ਬੈਠ ਕੇ ਬਾਹਰਲਾ ਦ੍ਰਿਸ਼ ਦੇਖਦੇ ਹੁੰਦੇ ਆ। ਤੇ ਮੈਂ ਭਾਜੀ ਤੁਹਾਨੂੰ ਕਹਿੰਦਾ ਮਾੜਾ ਜਿਹਾ ਨਾ ਇੱਧਰ ਦੇਖੋ, ਇਹ ਉਸ ਟਾਈਮ ਦੇ ਚਿੱਤਰ ਆ ਜਿਹੜੇ ਦਰਸਾਏ ਗਏ ਆ ਚਿੱਤਰਕਾਰ ਦੇ ਵੱਲੋਂ। ਇਹ ਆਲੇ ਵਗੈਰਾ ਵੀ ਇੱਥੇ ਬਣੇ ਹੋਏ ਆ। ਇਹ ਮੇਰੇ ਖਿਆਲ ਨਾਲ ਭਾਜੀ ਉਸ ਟਾਈਮ ਦੇ ਉੱਤੇ ਇਹਨਾਂ ਆਲਿਆਂ ਦੇ ਵਿੱਚ ਲਾਈਟ ਵਗੈਰਾ ਵਾਸਤੇ ਜਾਂ ਕੋਈ ਚੀਜ਼ ਵਗੈਰਾ ਰੱਖਣ ਵਾਸਤੇ। ਹਾਂ ਹਾਂ ਭਾਜੀ, ਉਸ ਟਾਈਮ ਤੇ ਹੱਥ ਨਾਲ। ਤੁਸੀਂ ਇਹ ਚੀਜ਼ ਦੇਖੋ ਨਾ, ਤੁਸੀਂ ਇਹ ਚੀਜ਼ ਦੇਖੋ ਕਿ ਕਿੰਨੀ ਸ਼ਾਂਤੀ ਆ ਭਾਜੀ, ਪੀਸਫੁਲ ਏਰੀਆ ਆ। ਤੁਸੀਂ ਸਾਹਮਣੇ ਇੱਧਰ ਕੈਮਰਾ, ਮੈਂ ਕਹਿੰਦਾ ਤੁਸੀਂ ਸਾਰੇ ਦਰਸ਼ਕਾਂ ਨੂੰ ਦਿਖਾਓ, ਸਾਹਮਣੇ ਪਹਾੜ ਆ। ਆ ਦੇਖੋ ਸਾਹਮਣੇ ਪਹਾੜ ਆ ਤੇ ਉਸ ਤੋਂ ਬਾਅਦ ਪਿੱਛੇ ਦੇਖੋ ਕਿੰਨਾ ਸੋਹਣਾ ਨਜ਼ਾਰਾ ਆ। ਕਈ ਵਾਰੀ ਪੁਰਾਣੇ ਸਮਿਆਂ 'ਚ ਜਿੱਦਾਂ ਅੱਜ ਕੱਲ ਅਸੀਂ ਉਹ ਕਹਿ ਦਿੰਦੇ ਨਾ ਕਿ ਥੱਕ ਗਏ ਆ ਜੀ, ਚਲੋ ਚਲੀਏ ਪਹਾੜਾਂ ਨੂੰ, ਤਾਂ ਉਸ ਟਾਈਮ ਤੇ ਮਹਾਰਾਜੇ ਵੀ ਇਦਾਂ ਹੀ ਕਰਦੇ ਹੁੰਦੇ ਸੀ, ਤਾਂ ਆਪਣਾ ਜਿਹੜਾ ਸਮਾਂ ਆ ਉਹ ਪਹਾੜਾਂ ਦੇ ਵਿੱਚ ਗੁਜ਼ਾਰਿਆ ਕਰਦੇ ਸੀ। ਤੇ ਭਾਜੀ ਇਹ ਛੱਤ ਨੂੰ ਜਾਂਦੀ ਆ ਪੌੜੀ, ਆਪਾਂ ਇੱਧਰ ਵੀ ਚੱਲਦੇ ਨਾ, ਦੇਖਦੇ ਆ ਇੱਧਰ ਕੀ ਆ। ਕਾਫੀ ਛੋਟੀ ਛੋਟੀਆਂ ਪੌੜੀਆਂ ਆ ਭਾਜੀ। ਆ ਤੁਸੀਂ ਇੱਕ ਚੀਜ਼ ਨੋਟ ਕਰੋ, ਦੇਖੋ ਇੱਟਾਂ ਦੇਖੋ ਭਾਜੀ, ਕਾਫੀ ਪੱਥਰ ਹੀ ਆ ਮੇਰੇ ਹਿਸਾਬ ਨਾਲ, ਪੁਰਾਣੀਆਂ ਇੱਟਾਂ ਆ। ਦੇਖੋ ਭਾਜੀ ਉੱਤੇ ਆ ਕੇ ਕਿੰਨਾ ਸੋਹਣਾ ਨਜ਼ਾਰਾ।
ਇਹ ਤਾਂ ਮੈਨੂੰ ਲੱਗਦਾ ਇਹਨਾਂ ਨੇ ਆਪ ਹੀ ਉਹਨੂੰ ਦੇਖਭਾਲ ਸਾਂਭ ਸੰਭਾਲ ਵਾਸਤੇ ਇਹ ਬਣਾਇਆ ਹੋਇਆ ਆ। ਉਹ ਤੁਸੀਂ ਦੇਖੋ ਮੇਰੇ ਸਾਰੇ ਪਾਸੇ ਪਹਾੜ ਆ, ਸਿਰਫ ਇਧਰੋਂ ਅਸੀਂ ਆਏ ਆ। ਇਹ ਗਾਵਾਂ ਚਰਦੀਆਂ ਪਈਆਂ ਇੱਥੇ ਤੇ ਬਹੁਤ ਸੋਹਣਾ ਆ ਜਿਹੜਾ ਦਰਖਤ ਬਾਜੀ ਹੈਗਾ ਆ ਆਪਣਾ ਆਹ ਪਿੱਪਲ ਦਾ, ਇਹ ਵੀ ਬਹੁਤ ਪੁਰਾਣਾ ਆ। ਤੇ ਤੁਸੀਂ ਨਾ ਇਹ ਆਹ ਦੇਖੋ ਸਾਹਮਣੇ ਜਿਹੜੀ ਤੁਸੀਂ ਆ ਦੇਖ ਰਹੇ ਹੋ, ਉਹ ਭਾਜੀ ਪਾਣੀ ਦਿਖਾਇਓ ਇੱਥੋਂ ਉਹ ਚੱਲਦਾ। ਤੇ ਆਹ ਦੇਖੋ ਪਾਣੀ ਜਿਹੜਾ ਉਹ ਸਾਹਮਣੇ ਪਾਣੀ ਚੱਲਦਾ ਪਿਆ ਆ, ਇਹ ਸ਼ਾਇਦ ਤੁਹਾਨੂੰ ਕੈਮਰੇ 'ਚ ਬਹੁਤਾ ਨਾ ਦਿਖਿਆ। ਦੇਖੋ ਜੀ, ਇਹ ਜਿਹੜਾ ਪਾਣੀ ਆ ਨਾ, ਇਹ ਖੱਡ ਦਾ ਪਾਣੀ ਆ। ਇਹ ਤਾਂ ਹੁਣ ਤਾਂ ਬਹੁਤ ਥੋੜੇ ਰਹਿ ਗਏ ਆ, ਇੱਕ ਟਾਈਮ ਦੇ ਉੱਤੇ ਪਾਣੀ ਬਹੁਤ ਜ਼ਿਆਦਾ ਵਗਦਾ ਸੀਗਾ। ਆਜੋ ਭਾਈ ਹੁਣ ਥੱਲੇ ਚੱਲਦੇ ਆ ਤੇ ਦੂਜੇ ਪਾਸੇ ਦੇਖਦੇ ਆ ਜੀ। ਆ ਦੇਖੋ ਭਾਈ ਦਰਵਾਜ਼ਾ, ਗਿਆਰਾਂ ਸੌ ਸਾਲ ਪੁਰਾਣਾ ਦਰਵਾਜ਼ਾ ਆ, ਕਿੰਨੀ ਮਜ਼ਬੂਤ ਲੱਕੜੀ ਆ। ਇੱਥੇ ਤਾਂ ਆਪਾਂ ਦੇਖੀਦਾ ਆ ਦਰਵਾਜ਼ਾ ਫਿੱਟ ਬਾਅਦ ਕਰਦੇ ਆ ਤੇ ਉਹ ਪਹਿਲਾਂ ਹੀ ਗਲ ਗੁਲ ਜਾਂਦਾ ਆ। ਆ ਦੇਖੋ ਉਸ ਟਾਈਮ ਦੇ ਉੱਤੇ ਜਿਹੜੇ ਮਹਾਰਾਜੇ, ਭਾਜੀ ਮੇਰੇ ਖਿਆਲ ਨਾਲ ਇਹ ਵਾਲੇ ਪੁਰਾਣੀ ਫੋਟੋ ਲੱਗੀ ਹੋਈ ਨਾ ਸਰਦਾਰ, ਸ਼ਾਇਦ ਇਹ ਵੀ ਹੋ ਸਕਦੇ ਮਹਾਰਾਜਾ ਹਨਾ। ਇੱਧਰ ਜਿੱਦਾਂ ਜਿੱਦਾਂ ਦੇ ਨਾ ਇੱਕ ਚੀਜ਼ ਹੋ ਰਿਹਾ ਭਾਜੀ, ਜਿਹੜੀਆਂ ਫੋਟੋਆਂ ਨਾ ਇਹ ਐਵੇਂ ਨਹੀਂ ਲੱਗ ਜਾਂਦੀਆਂ। ਜਿਹੜੇ ਪੁਰਾਣੇ ਲੋਕ ਹੁੰਦੇ ਸੀਗੇ ਨਾ, ਉਹ ਫੋਟੋਆਂ ਜਿਹੜੀਆਂ ਲਾਉਂਦੇ ਹੁੰਦੇ ਸੀ ਉਹਨਾਂ ਦਾ ਕੋਈ ਮਤਲਬ ਹੁੰਦਾ ਸੀ, ਜਾਂ ਆਪਾਂ ਕਹਿ ਲਈਏ ਕਿ ਉਹ ਹਨੂਮਾਨ ਜੀ ਦੇ ਭਗਤ ਸੀਗੇ, ਤੇ ਜਾਂ ਮਤਲਬ ਇੱਥੇ ਦੇਖੋ ਕੁਸ਼ਤੀਆਂ ਵਗੈਰਾ, ਤੀਰ ਨਿਸ਼ਾਨ, ਮਤਲਬ ਕੁਛ ਨਾ ਕੁਛ ਉਹਨਾਂ ਨੂੰ ਇਦਾਂ ਦੇ ਸ਼ੌਂਕ ਸੀ, ਘੋੜ ਸਵਾਰੀ ਆ ਸਾਰੇ ਮਤਲਬ ਆ, ਕੋਈ ਇਦਾਂ ਥੋੜੀ ਹੁੰਦਾ ਨਾ। ਆਜੋ ਅੱਗੇ ਭਾਜੀ। ਆ ਦੇਖੋ ਤੁਸੀਂ ਦਰਵਾਜ਼ਿਆਂ ਦੇ ਡਿਜ਼ਾਈਨ ਦੇਖੋ ਕਿੰਨੇ ਸੋਹਣੇ ਬਣਾਏ ਹੋਏ ਆ, ਬਹੁਤ ਸੋਹਣੀਆਂ ਚੀਜ਼ਾਂ, ਬਰੀਕੀ ਵਾਲਾ ਕੰਮ ਆ। ਤੇ ਦੇਖੋ ਕਿੰਨੀਆਂ ਸੋਹਣੀਆਂ ਆ ਵਿੱਚ ਇਹਨਾਂ ਨੇ ਰੈਵੋਲੂਸ਼ਨ ਵੀ ਕੀਤੀ ਭਾਜੀ, ਉੱਪਰ ਨਾ ਚੇਂਜ ਕੀਤਾ ਆ। ਕਹਿੰਦੇ ਆ ਕਿ ਜਿਹੜਾ ਘਰ ਹੁੰਦਾ ਆ ਉਹ ਆਪਣਿਆਂ ਨਾਲ ਜਾਂ ਕੀ ਕਹਿੰਦੇ ਹੁੰਦੇ ਭਾਜੀ, ਉਹਨਾਂ ਨਾਲ ਹੀ ਸਜਦਾ ਆ, ਘਰਦਿਆਂ ਨਾਲ, ਮੈਂਬਰਾਂ ਨਾਲ ਹੀ ਸਜਦਾ। ਇੱਕ ਟਾਈਮ ਤੇ ਇੱਥੇ ਇੱਕ ਟਾਈਮ ਤੇ ਇੱਥੇ ਦੇਖੋ ਕਿੰਨੀ ਮਤਲਬ ਰੌਣਕ ਮੇਲਾ ਰਿਹਾ ਹੋਣਾ ਆ, ਕਿੰਨੇ ਇੱਥੇ ਲੋਕ ਆਉਂਦੇ ਹੋਣੇ ਆ, ਤੇ ਅੱਜ ਇਹ ਉਜਾੜ ਕਬੂਤਰਾਂ ਦਾ ਇੱਕ ਘਰ ਬਣ ਚੁੱਕਾ ਆ। ਕਹਿੰਦੇ ਹੁੰਦੇ ਘਰ ਵੀ ਬੰਦਿਆਂ ਨਾਲ ਹੁੰਦੇ ਆ, ਤੇ ਬੰਦੇ ਵੀ ਅੱਜ ਕੱਲ ਕਹਿ ਲਓ ਕਿ ਇਹਦੇ ਵਿੱਚ ਹੈ ਨਹੀਂ ਉਹ, ਤੇ ਇਹ ਇੱਕ ਬਣ ਗਈ ਉਹ ਆ ਯਾਦਗਾਰ। ਤੇ ਬਾਬਾ ਨਾਨਕ ਜੀ ਦਾ ਪੁਰਾਤਨ ਚਿੱਤਰ ਤੁਸੀਂ ਦੇਖੋ, ਇਹ ਬਾਬਾ ਨਾਨਕ ਜੀ ਦਾ, ਹੋਰ ਵੀ ਇੱਥੇ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਇੱਥੇ ਆ। ਵਿਆਹ ਸ਼ਾਦੀ ਜਿਹੜਾ ਉਸ ਟਾਈਮ ਤੇ ਹੁੰਦਾ ਸੀ ਭਾਜੀ। ਦੇਖੋ, ਮਤਲਬ ਨਿੱਕੀ ਨਿੱਕੀ ਚੀਜ਼ ਆ। ਅੱਜ ਦੇ ਟਾਈਮ ਤੇ ਅਸੀਂ ਬੈਂਡ ਬਾਜੇ ਲੈ ਕੇ ਜਾਂਦੇ ਆ। ਦੇਖੋ, ਤਬਲਾ ਔਰ ਸਰੰਗੀ ਵਗੈਰਾ ਉਸ ਟਾਈਮ ਦੇ ਉੱਤੇ ਜੋ ਲੈ ਕੇ ਜਾਂਦੇ ਹਾਥੀਆਂ ਦੇ ਉੱਤੇ ਆਪਣੇ ਜਿਹੜੇ ਵਿਆਹ ਰਾਜੇ ਮਹਾਰਾਜਾ ਕਰਦੇ ਹੁੰਦੇ ਸੀ। ਇਹ ਸ਼੍ਰੀ ਕ੍ਰਿਸ਼ਨ ਜੀ ਦੀ ਤਸਵੀਰ, ਹੋਰ ਵੀ ਇੱਥੇ ਕਈ ਕੁਛ ਆ ਜਿਹੜੀਆਂ ਤਸਵੀਰਾਂ ਉਕਰੀਆਂ ਹੋਈਆਂ ਆ। ਸੋ ਬਾਕੀ ਹੁਣ ਅਸੀਂ ਨਾ ਜਿਹੜਾ ਥੱਲੇ ਚੱਲਦੇ ਆ, ਜਿਹੜੇ ਇੱਥੇ ਦੇ ਮਤਲਬ ਹੈਗੇ ਆ ਪੁਜਾਰੀ ਜਾਂ ਇੱਥੇ ਦੇ ਜਿਹੜੇ ਬਾਬਾ ਜੀ ਆ ਮੰਦਿਰ ਦੇ, ਉਹਨਾਂ ਨਾਲ ਬੈਠ ਕੇ ਬਾਕੀ ਦੀ ਜਾਣਕਾਰੀ ਲੈਂਦੇ ਆ। ਤੇ ਤੁਸੀਂ ਹੋਰ ਵੀ ਜਿਹੜੀ ਇਸ ਮੰਦਿਰ ਬਾਰੇ ਜਾਣਕਾਰੀ ਲੈਣੀ ਆ, ਆਪਾਂ ਉਹਨਾਂ ਕੋਲੋਂ ਹੀ ਤੁਹਾਨੂੰ ਮਤਲਬ ਜਿਹੜੀ ਆ ਉਹਨਾਂ ਦੇ ਮੁੱਖ ਚੋਂ ਹੀ ਸੁਣਾਵਾਂਗੇ ਕਿ ਕੀ ਇੱਥੇ ਦਾ ਇਤਿਹਾਸ ਆ ਪ੍ਰੋਪਰ। ਜਿੰਨੀ ਕਿ ਸਾਨੂੰ ਨੌਲੇਜ ਸੀਗੀ, ਅਸੀਂ ਤੁਹਾਨੂੰ ਦੱਸਤਾ। ਤੇ ਬਣੇ ਰਹੋ ਵੀਡੀਓ ਦੇ ਨਾਲ, ਚੱਲਦੇ ਆ, ਕਰਦੇ ਉਹਨਾਂ ਦੇ ਨਾਲ ਗੱਲਬਾਤ। ਹੁਣ ਅਸੀਂ ਪਹੁੰਚ ਚੁੱਕੇ ਆ ਮੰਦਿਰ ਦੇ ਅੰਦਰ। ਇੱਥੋਂ ਦੇ ਮਹੰਤ ਸ਼੍ਰੀ ਰਾਮ ਬਾਲਕ ਦਾਸ ਜੀ ਨਾਲ ਕਰਾਂਗੇ ਇਸ ਮੰਦਿਰ ਦੇ ਬਾਰੇ ਗੱਲਬਾਤ। ਆਪ ਜੀ ਸਾਨੂੰ ਦੱਸਣਗੇ ਇਸ ਮੰਦਿਰ ਦਾ ਇਤਿਹਾਸ ਤੇ ਇੱਥੋਂ ਦੀ ਪ੍ਰੋਪਰ ਜਾਣਕਾਰੀ ਦੇਣਗੇ। ਸੋ ਆਓ ਕਰਦੇ ਹਾਂ ਗੱਲਬਾਤ ਮਹੰਤ ਜੀ ਨਾਲ। ਨਮਸਕਾਰ ਜੀ।
ਨਮਸਕਾਰ।
ਮਹੰਤ ਜੀ, ਅਸੀਂ ਚਾਹੁੰਦੇ ਹਾਂ ਜੀ ਸਾਡੇ ਜਿੰਨੇ ਵੀ ਭਗਤ ਆ, ਜਿੰਨੇ ਵੀ ਦੇਖ ਰਹੇ ਦਰਸ਼ਕ ਆ, ਉਹਨਾਂ ਨੂੰ ਇਸ ਮੰਦਿਰ ਦੀ ਤੇ ਇਸ ਕਿਲ੍ਹੇ ਦੀ ਜਾਣਕਾਰੀ ਦਿਓ।
ਹਾਂਜੀ, ਇਹ ਠਾਕੁਰ ਦੁਆਰਾ ਪ੍ਰਾਚੀਨ, जो कि महाराजा कपूरथला का ये रियासत,
ਜੀ,
उस रियासत में ये प्राचीन ठाकुर द्वारा है। इस ठाकुर द्वारे ਨੂੰ राजा रघुवंश, जो कि महाराजा कपूरथला हुए हैं, ਉਹਨਾਂ ਦੇ समय ਵਿੱਚ ये किला तैयार हुई थी। और इस किला में सबसे पहले ਜਿਹੜੇ महापुरुष हुए, वो श्री बाबा रामदास जी महाराज, तपोस्थली रामtatwali। और उसके बाद अभी करीब छब्बीस सत्ताईस महंत हुए हैं। और ये बाबा रामदास जी महाराज जिस समय में इस इलाके में जल का व्यवस्था नहीं था, वो पानी की व्यवस्था इस जगह से ग्यारह बारह किलोमीटर दूर बाबा जी ने चिमटा मार के और वो उत्पत्ति हुई, जो कि आज भी चौबीस घंटा और बारह महीना चल रहा है। और इसी जल से सारे इलाके में पानी पीने को मिल रही है।
ਇਹ ਜਿਹੜੀ ਅਨਾਦਿਕਾਲ ਸਤਿਗੁਰੂ ਬਾਬਾ ਰਾਮਦਾਸ ਜੀ हुए हैं, वो करीब साढ़े ग्यारह सौ साल ये प्राचीन हुए और ये ਬਵੰਜਾ द्वारे गद्दी में से एक द्वारा गद्दी बाबा धुंधू राम द्वारा गद्दी से ये प्रचलित है। ਬਵੰਜਾ द्वारे गद्दी ਵਿੱਚੋਂ इस जगह ठीक पहले इस पिंड का नाम टटवाली था, पुराना अनादिकाल। उस जब बाबस्या करके इस पिंड का नाम बाबा राम टटवाली से मशहूर हुए। पिंडोरी इटवाल है इस जगह करीब पाँच छः सात किलोमीटर, जो कि अटवाल गोत्र जट संबंधित हैं। वो एक अलग जो कि इस पिंड का ही हिस्सा है। इस जब प्राचीन अनादिकाल में जब जब किसी धर्म की हानि होती है, तब तब संत महापुरुष कोई न कोई पांच तत्व के शरीर में अवतरित होते हैं। उस बाबा रामदास जी का ये सजाया हुआ ठाकुर द्वारा प्राचीन, जो कि अंदर अभी साढ़े ग्यारह सौ साल का प्राचीन, जिसको कि हम ठाकुर जी कहते हैं, वो शालिग्राम भगवान विराजमान है और वो शालिग्राम भगवान अनादिकाल दे हैं। जब कि आज के डेट में पंजाब सरकार, पुरातत्व विभाग और कई पीछे करीब तीस पैंतीस लाख रुपए की ग्रांट ऊपर रिपेयर वास्ते जो चित्रकारी है उसको धरोहर को रखने वास्ते सरकार ने भी मंजूर किए थे तीस पैंतीस लाख रुपए। उसके बाद जो इस गद्दी की हालात बड़ी दयनीय हो गया था और ये दोबारा दो हज़ार सत्रह से अभी तक ये पुराना विग्रह और ठाकुर जी अपनी जगह विराजमान हुए। जब रामायण में लिखा है कि जब जब होई धर्म के हानि, बारहे असुर अधम अभिमानी, तब तब प्रभु धरि विविध शरीरा, पंच रचित अति अधम शरीरा। वो पांच तत्व में हमारे बाबा रामदास जी महाराज तब प्राचीन ठाकुर द्वारे में पधारे और उनके कई गाथाएं जो कि हमारे सारे सनातन में जानते हैं कि जरा बैरागी संप्रदाय से वो महाराज संबंधित हैं, उन्हीं की परंपरा से ये गद्दी विराजमान हुआ है। और इस जगह काफी टाइम के बाद जो कि महाराजा रंजीत सिंह जी पालकी बाबा जी को अर्पण किए हुए हैं। उनके पीछे पीर महाराज हैं, वो भी प्राचीन हैं। ठाकुर जी की कृपा से इस जगह महाराजाओं ने जगीर लाए थे, जो कि सलपरस से एक्ट बिच आने करके सारी जमीन सलपरस हो गई और खुर्द बुर्द हो गई। आज के डेट में संगत देश विदेश से भी आते हैं और हर एक धर्म इस जगह के वो नतमस्तक होते हैं और उनकी मनोकामना पूर्ण होते हैं और उस मनोकामना पूर्ण होने से दोबारा गद्दी फिर सजाया जा रहा है। कई इतिहास महाराज जी का है, गुरु महाराज का, जो कि अनेक चमत्कार जो कि देखने को सुनने को मिल रहा है। ये ठाकुर द्वारा प्राचीन रामटटवाली, जो कि आप हर एक पूरा वर्ल्ड ਦੇ ਵਿੱਚ इस गद्दी को मशहूर हैं, जो बाहर अनुयायी भी हैं और उनकी देख रेख में ये सारे कुछ कारोबार सेवा चल रहा है।
बाबा जी, इस इधर मेला कब लगता है जी?
हाँ, ये जब जन्माष्टमी का मेला, श्री राम जी का उत्सव, जब रामनवमी का मेला, बैसाखी का मेला और हमारे बाबा रामदास जी का भी जन्मदिन मनाया जाता है।
हाँ जी,
और कई महापुरुष ऐसे हुए हमारे महंत बैरागी संप्रदाय से इस जगह जो बहुत करने वाले हुए हैं, जिनकी समाध अभी है।
उधर समाधा भी बनी हुई है ना?
हाँ, समाधि बने हुए हैं। पच्चीस छब्बीस महंत हो चुके हैं आज तक।
जी। आपको बाबा जी जहाँ पर कितना समय हो गया रहते हुए?
हाँ, मेरे को करीब मैं दो हज़ार, मैं एक्चुअली इस जगह बहुत बचपन में आ गया था और सतहत्तर
ठीक है जी।
अठहत्तर ਦੇ करीब मैं इस जगह आया हूँ।
ਅੱਛਾ ਜੀ,
उसके बाद उनासी में इस पिंड दे गुरु महाराज के इच्छा अनुसार और पिंड नगर निवासियों के इच्छा अनुसार मैं सरपंच भी रहा।
ਅੱਛਾ ਜੀ।
अट्ठासी तक मैं सरपंच रहा और जरी प्राइमरी स्कूल।
ਮਤ- ਮਤਲਬ ਜੀ ਆਪ ਮੰਦਿਰ ਦੀ ਸੇਵਾ ਵੀ ਕਰਦੇ ਆ ਤੇ ਪਿੰਡ ਦੀ ਵੀ ਸਰਪੰਚ ਬਣ ਕੇ ਸੇਵਾ ਕੀਤੀ ਆ।
जी ऐसा है कि जब सनातन धर्म का मतलब ये है कि सत्य को किसी भी जगह जहां सत्यता है तो विद्या मुख्य चीज है। इस करके मेरे को सरपंच बनाने का मुख्य कारण था कि ये इलाका बहुत गरीबी था और मैं भी बाहर से आने के बाद इस जगह कुछ नमी सीखने को मिलना था, तो पिंड वाले ने सर्वसम्मति से उनासी में मेरे को सरपंच बना दिए।
ਗਰੀਬੀ ਥਾ। हाँ हाँ, आपको सरपंच बनाया। तो जब आप आए थे तो इधर तो काफी मतलब
हाँ, रक्कर वगैरह कोई व्यवस्था नहीं, मालिया हालात बड़ी कमजोर थी, बिजली वगैरह बाद में आए हैं।
हम्म जी जी। तो मंदिर का जो निर्माण है वो आपके वही
तो उस समय हाँ जी, ये मंदिर निर्माण दोबारा ये सारा कुछ खंडहर हो गया था।
सत्रह के बाद हुआ ना?
हाँ जी, ये सतारह में मैं दोबारा आया हूँ और सतारह के बाद ये सारे ए टू जेड जो भी कंस्ट्रक्शन हुआ है, जो हरि ठाकुर जी की कृपा से जो ड्यूटी मिली है वो असी
जी जी। हम्म हम्म। तो आप प्यारी संगत को और जो वीडियो देख रहे हैं हमारे लोग हैं उनको क्या अपना संदेश देना चाहते हैं?
आ, मैं तो ये संदेश दूंगा कि जी ये ऋषि मुनि की धरती है और हमारे ऋषि मुनि करके हम सब जिंदगी जीते हैं।
जी
हमारा चार ऋण इंसान का होता है, मातृदेवो भव, पितृदेवो भव, गुरु देवो भव, तो आचार्य देवो भव। माता पिता गुरु और आचार्य, आचार्य कहते हैं कुल गुरु। कुल गुरु से वंश बाधा होता है, धन समृद्धि सुख आयु जो कुछ है कुल गुरु से है। तो आप सभी संगत को मैं ये गल कहेंगे कि आप गद्दी को और ठाकुर जी की मत्था टेकते हैं और उनका मनोकामना पूर्ण होता है।
जी, आपका बहुत बहुत धन्यवाद जी, आपने अपना कीमती समय दिया। तो ਬਾਕੀ ਆਪ ਸਭ ਜਿਹੜੇ ਸਾਡੇ ਵੀਡੀਓ ਦੇਖ ਰਹੇ ਆ, ਮੈਂ ਮਹੰਤ ਜੀ ਨਾਲ ਪਹਿਲਾਂ ਇੱਥੇ ਆ ਕੇ ਆਪਾਂ ਬੈਠੇ ਸੀ, ਚਾਹ ਪਾਣੀ ਆਪਾਂ ਛਕਿਆ ਤੇ ਇਹਨਾਂ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ। ਕਾਫੀ ਜਾਣਕਾਰੀ ਆ ਮਹੰਤ ਜੀ ਨੂੰ ਸਨਾਤਨ ਧਰਮ ਦੀ, ਤਾਂ ਹੋਰ ਵੀ ਕਈ ਮਤਲਬ ਗੱਲਾਂ ਦੀ। ਤਾਂ ਜਿਹੜੇ ਸਾਡੇ ਵੀਰ ਭੈਣ ਦੀ ਖੋਜ ਕਰਦੇ ਆ ਉਹ ਇੱਥੇ ਆ ਕੇ ਜ਼ਰੂਰ ਇਹਨਾਂ ਨੂੰ ਮਿਲਣ ਤੇ ਬਾਕੀ ਇੱਥੇ ਆ ਕੇ ਮਨੋਕਾਮਨਾ ਵੀ ਪੂਰੀਆਂ ਹੁੰਦੀਆਂ ਆ। ਤੋ ਹੁਣ ਇਸ ਤੋਂ ਬਾਅਦ ਅਸੀਂ ਚੱਲਦੇ ਹਾਂ ਸਮਾਧਾਂ ਵੱਲ ਤੇ ਉੱਥੇ ਦੇ ਵੀ ਤੁਹਾਨੂੰ ਇੱਕ ਵਾਰੀ ਛੋਟਾ ਜਿਹਾ ਇੱਕ ਉੱਥੇ ਦੀ ਝਲਕ ਦਵਾਂਗੇ। ਸੋ
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਇਹ ਤੁਸੀਂ ਹੁਣ ਜੋ ਦੇਖ ਰਹੇ ਹੋ, ਇਹ ਇਸ ਕਿਲੇ ਦੀ ਆਪਾਂ ਫਰੰਟ ਵੀ ਕਹਿ ਸਕਦੇ ਆ, ਲਗਭਗ ਐਂਟਰੀ ਪੁਆਇੰਟ ਕਵਾਂਗੇ। ਤੁਸੀਂ ਦੇਖ ਕੇ ਅੰਦਾਜ਼ਾ ਲਗਾ ਲਓ ਇਹ ਕਿੰਨਾ ਪੁਰਾਣਾ ਕਿਲ੍ਹਾ ਆ ਔਰ ਕਿੰਨਾ ਖੂਬਸੂਰਤ ਆ। ਬਾਕੀ ਸਮੇਂ ਦੇ ਅਨੁਸਾਰ ਥੋੜਾ ਇਹਦੀ ਰਿਪੇਅਰ ਜਾਂ ਕਹਿ ਲਓ ਸਾਂਭ ਸੰਭਾਲ ਨਹੀਂ ਹੋ ਸਕੀ ਸੀ, ਤਾਂ ਹੁਣ ਇਹਨਾਂ ਦੀ ਸੰਭਾਲ ਦਾ ਜਿਹੜਾ ਜੁੰਮਾ ਆ ਇੱਥੇ ਇਹਨਾਂ ਨੇ ਮੰਦਿਰ ਕਮੇਟੀ ਨੇ ਚੁੱਕਿਆ ਆ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਉਸ ਟਾਈਮ ਤੇ ਇਹ ਮੰਦਿਰ ਤੇ ਜਿਹੜਾ ਕਿਲ੍ਹਾ ਆ ਇਹ ਰਿਹਾ ਹੋਵੇਗਾ। ਕਿੱਦਾਂ ਇੱਥੇ ਆ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ ਪਿੱਪਲ ਦਾ, ਇਸ ਦਰਖਤ ਦੇ ਥੱਲੇ ਇੱਕ ਟਾਈਮ ਤੇ ਉਹ ਰਾਜੇ ਮਹਾਰਾਜੇ ਮਹਾਰਾਜਾ ਰਣਜੀਤ ਸਿੰਘ ਜੀ ਇੱਥੇ ਆ ਕੇ ਬਹਿੰਦੇ ਹੋਣਗੇ। ਕਿੰਨਾ ਰੌਣਕ ਮੇਲਾ ਇੱਥੇ, ਵਾਤਾਵਰਨ ਭਾਜੀ ਦੇਖੋ ਕਿੰਨਾ ਸਕੂਨ ਭਰਿਆ। ਦੇਖੋ ਆ ਸਾਹਮਣੇ ਪਹਾੜ, ਸ਼ਿਵਾਲਿਕ ਦੀਆਂ ਪਹਾੜੀਆਂ, ਨਾਲ ਹੀ ਹਿਮਾਚਲ। ਕਹਿ ਲਓ ਕਿ ਇੰਨਾ ਆ ਦੇਖੋ ਹਵਾ ਵਗਦੀ ਪਈ ਆ, ਧੁੱਪ ਵੀ ਆ, ਹਵਾ ਵੀ ਕਿੰਨੀ ਸੋਹਣੀ, ਮਤਲਬ ਰੋਗ ਮੁਕਤ ਇਹ ਹਵਾ ਆ। ਸੋ ਦੋਸਤੋ, ਕਹਿਣ ਦਾ ਹੁਣ ਮੇਨ ਮਤਲਬ ਇਹ ਆ ਕਿ ਤੁਹਾਨੂੰ ਸਾਡਾ ਜਿਹੜਾ ਕੰਮ ਆ, ਤੁਹਾਨੂੰ ਨਵੀਆਂ ਨਵੀਆਂ ਜਗ੍ਹਾਵਾਂ ਦਿਖਾਉਣੀਆਂ, ਨਵੇਂ ਨਵੀਆਂ ਥਾਵਾਂ ਦੀਆਂ ਜਾਣਕਾਰੀਆਂ ਦੇਣੀਆਂ, ਜਿਹਦੇ ਨਾਲ ਤੁਸੀਂ ਘਰ ਬੈਠੇ ਇਹ ਸਾਰੀਆਂ ਜਿਹੜੀਆਂ ਜਾਣਕਾਰੀਆਂ ਲੈ ਸਕਦੇ ਆ। ਪਰ ਹੁਣ ਮੇਨ ਮੁੱਖ ਦੀ ਗੱਲ ਇਹ ਆ ਕਿ ਅਸੀਂ ਬਲੌਗ ਬਣਾਉਂਦੇ ਆ ਤੇ ਸਾਨੂੰ ਵੀ ਤਾਂਘ ਰਹਿੰਦੀ ਆ ਕਿ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਨੂੰ ਲਾਈਕ ਕਰੋ ਤੇ ਇਹਨਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਕਈ ਹੋਰ ਭੈਣ ਭਰਾ ਜਿਹੜੇ ਵੀਰ ਮਿੱਤਰ ਜਿਹਨਾਂ ਨੂੰ ਇਹ ਜਾਣਕਾਰੀਆਂ ਨਹੀਂ ਪਤਾ ਜਾਂ ਜਿਹੜੇ ਇੱਥੇ ਆਉਣਾ ਚਾਹੁੰਦੇ ਆ, ਜ਼ਰੂਰੀ ਨਹੀਂ ਇਸ ਜਗ੍ਹਾ ਤੇ, ਹੋਰ ਕਈ ਜਗ੍ਹਾ ਅਸੀਂ ਜਿਹੜੀਆਂ ਤੁਹਾਨੂੰ ਦਿਖਾ ਲੈਣੀਆਂ ਆ, ਤੇ ਤੁਸੀਂ ਉੱਥੇ ਆਉਣ ਲਈ ਮਤਲਬ ਕਿ ਤਾਂਘ ਰੱਖੀ ਹੁੰਦੀ ਹੈ ਦਿਲਾਂ 'ਚ ਕਿ ਅਸੀਂ ਉਸ ਜਗ੍ਹਾ ਤੇ ਜਾਣਾ, ਤੇ ਪ੍ਰੋਪਰ ਤੌਰ ਤੇ ਜਾਣਕਾਰੀਆਂ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ। ਕਈ ਜਿਹੜੇ ਸਾਡੇ ਵੀਰ ਭਰਾ ਜਿਹੜੇ ਵੀਡੀਓ ਬਣਾਉਂਦੇ ਆ, ਉਹ ਪ੍ਰੋਪਰ ਜਾਣਕਾਰੀ ਨਹੀਂ ਦਿੰਦੇ, ਕਿਹੜਾ ਅੱਡਾ ਆ, ਕਿਹੜਾ ਸਟੇਸ਼ਨ ਆ, ਕਿਹੜਾ ਜ਼ਿਲ੍ਹਾ ਆ, ਉਹ ਨਹੀਂ ਦੱਸਦੇ। ਉਹ ਸਿੰਪਲ ਜਗ੍ਹਾ ਦਾ ਨਾਮ ਦੱਸ ਦਿੰਦੇ ਆ ਤੇ ਉੱਥੋਂ ਲੱਭਣਾ ਹੀ ਬੜਾ ਮੁਸ਼ਕਲ ਹੋ ਜਾਂਦਾ। ਸੋ ਦੁਬਾਰਾ ਬੇਨਤੀ ਆ, ਵੀਡੀਓ ਨੂੰ ਲਾਈਕ ਕਰਿਓ। ਇਹ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਤਾਂ ਇਹਨੂੰ ਤੁਸੀਂ ਜ਼ਰੂਰ ਆਪਣੇ ਜਿਹੜੇ ਸਾਡੇ ਕਮੈਂਟਾਂ 'ਚ ਵਿਚਾਰ ਦੇਣੇ ਆ। ਸੋ ਮਿਲਾਂਗੇ ਅਗਲੇ ਬਲੌਗ ਦੇ ਵਿੱਚ। ਮੈਂ ਤੁਹਾਡਾ ਆਪਣਾ ਪ੍ਰਵਿੰਦਰ ਸਿੰਘ ਰਾਜਾ ਟਾਂਡਾ ਉੜਮਨ Hoshiarpur ਤੋਂ, ਤੇ ਮੇਰੇ ਨਾਲ ਕੈਮਰਾਮੈਨ ਗੁਰਜੀਤ ਸਿੰਘ ਸਕਰਾਲਾ। ਧੰਨਵਾਦ ਜੀ।